ਲਓ ਵੀ ਮਿੱਤਰੋ, ਗੌਰੀ ਕਹਿੰਦਾ ਵੀ ਮੈਨੂੰ ਪੰਜ ਹਜ਼ਾਰ ਰੁਪਈਆ ਦੇ ਜੋ, ਮੇਰਾ ਮਾਰਜਨ ਸੁੱਕਾ ਪੁੱਕਾ, ਭਲਾ ਰਸੀਦ ਦੇਖ ਲਓ ਭਾਵੇਂ ਕਿਵੇਂ ਆ। ਤੇ ਬਾਕੀ ਬਈ ਇਹਨਾਂ ਤਿੰਨਾਂ ਚੋਂ ਕੋਈ ਵੀ ਟ੍ਰੈਕਟਰ ਲੈ ਜਾਓ, ਤੇ ਟ੍ਰੈਕਟਰ ਬਹੁਤ ਸੋਹਣੇ ਤੇ ਜਾਇਜ਼ ਰੇਟਾਂ ਦੇ ਵਿੱਚ ਟ੍ਰੈਕਟਰ।
ਲੈ
ਹਾਂ ਗੌਰੀ, ਕੀ ਕਹਿੰਦਾ ਸੀ ਵੀਰੇ?
ਵੀਰੇ, ਪੰਜ ਹਜ਼ਾਰ ਰੁਪਏ ਮਾਰਜਨ ਲੈਣਾ ਆਪਾਂ, ਭਾਵੇਂ ਬੰਦਾ ਰਸੀਦ ਦੇਖ ਲੇ, ਭਾਵੇਂ ਬੰਦਾ ਆ ਕੇ ਯਕੀਨ ਕਰ ਲੇ। ਬੰਦਾ ਦੋ ਮਹੀਨਿਆਂ ਨੂੰ ਕਹੇ ਵੀ ਮੈਂ ਟ੍ਰੈਕਟਰ ਪੁੱਠਾ ਦੇ ਕੇ ਜਾਣਾ, ਟ੍ਰੈਕਟਰ ਜਿਵੇਂ ਬੰਦਾ ਲਿਆਊ ਉਵੇਂ ਦੇ ਜੇ, ਪੂਰੇ ਦਾ ਪੂਰਾ।
ਗੱਲ ਤੇ ਰਹੀ ਗੌਰੀ ਫਿਰ।
ਗੱਲ ਤੇ ਆ ਜਾਵਾਂ ਮੁੱਕਰਦੇ ਨਹੀਂ। ਹੋਰ ਦੱਸੋ ਗੱਲ।
ਲਓ ਮਿੱਤਰੋ, ਗੱਲ ਤੇ ਆ ਬਾਈ, ਕਿਉਂਕਿ ਗੱਲ ਤੇ ਤਾਂ ਕਿਉਂਕਿ ਚੀਜ਼ ਖਰੀ ਹੈ ਤਾਂ ਯਕੀਨ ਹੈ ਹਨਾ।
ਯਕੀਨ ਆ।
ਇਹ ਦਿਖਾਉਣੇ ਆ, ਵੀਡੀਓ ਤੋਂ ਬਣੇ ਰਹੋ ਐਂਡ ਤੱਕ ਦੇਖੋ, ਹੋਰ ਕਿਸਾਨ ਭਰਾਵਾਂ ਤੱਕ ਸਾਂਝੀ ਕਰਿਓ, ਕਿਉਂਕਿ ਜੇਕਰ ਤੁਸੀਂ ਨਹੀਂ ਖਰੀਦਣਾ ਤਾਂ ਜੀ ਹੋਰ ਕਿਸਾਨ ਭਰਾ ਇਸ ਟਰੈਕਟਰਾਂ ਨੂੰ ਖਰੀਦ ਸਕਣ ਜੀ।
ਲਓ, ਤਿੰਨ ਟ੍ਰੈਕਟਰ ਆ ਵੀਰੇ ਮੌਕੇ ਦੇ ਇਸ ਟਾਈਮ।
ਤਿੰਨ ਟ੍ਰੈਕਟਰ ਆਪਣੇ ਕੋਲੇ ਬਈ। ਅੱਛਾ ਜੀ, ਤਾਂ ਵੀ ਪਹਿਲਾਂ sonalika ਇਹ ਦਿਖਾਉਂਗੇ ਹਨਾ।
ਇਹ sonalika ਬਿਆਲੀ ਵਾਲਾ ਵੀਰੇ, ਪੰਦ ਰੇਟ ਤਾਂ ਵਾਕਿਆ ਹੀ ਹੁੰਦੇ ਆ ਬਾਈ, ਆਪਣੇ ਜਾਇਜ਼ ਰੇਟ ਹੁੰਦੇ ਆ, ਸੀਜ਼ਨ ਆ ਇੱਕ ਊਂ ਮੰਦਾ ਮੰਦੇ ਦੇ ਆਪਾਂ ਤਾਂ ਪੰਜ ਹਜ਼ਾਰ ਰੁਪਇਆ ਬਣਾਉਣਾ ਹੁੰਦਾ ਬਈ ਟਰੈਕਟਰ 'ਚ।
ਹੂੰ ਤੇ ਰੇਟ ਫਿਰ ਅੱਜ ਧਮਾਕੇਦਾਰੀ ਦੱਸੀ, ਜਾਇਜ਼ ਜੇ ਭਾਈ ਕਰੀ, ਕਿਉਂਕਿ ਵੇਖ ਇੱਕ ਤਾਂ ਸੀਜ਼ਨ ਹੈ ਤੇ ਇੱਕ ਮੰਦਾ ਵੀ ਐ, ਐਤਕੀ ਫਸਲਾਂ ਬਹੁਤ ਖਰਾਬ ਹੋਈਆਂ। ਹਾਂ ਹਾਂ ਦੱਸ ਕੇ ਪੰਜ ਹਜ਼ਾਰ ਰੁਪਏ ਕਮਾਉਣਾ,
ਹਾਂ, ਭਾਵੇਂ ਰਸੀਦ ਦੇ ਕੇ ਬੰਦਾ ਦਸ ਹਜ਼ਾਰ ਰੁਪਇਆ ਬੰਦਾ ਦੇ ਜੇ, ਪੰਜ ਹਜ਼ਾਰ ਰੁਪਇਆ ਨਾਲ ਟਰੈਕਟਰ ਦੇ ਦਾਂਗੇ, ਪੱਕੀ ਗੱਲ ਆ।
ਪੱਕੀ ਗੱਲ ਆ। ਲਓ ਮਿੱਤਰੋ, ਰਸੀਦ ਦੇਖ ਕੇ ਲੈ ਜਾਓ ਬਈ, ਸੁੱਕਣ ਪੁੱਕਾ ਪੰਜ ਹਜ਼ਾਰ ਰੁਪਏ ਦਾ ਮਾਰਜਨ ਕੱਢਣਾ, ਮੈਂ ਤਾਂ ਕਹਿੰਦਾ ਕੋਈ ਟ੍ਰੈਕਟਰ ਲੈ ਜਾਓ ਹਨਾ।
ਰਸੀਦ ਦੇਖ ਲੈ ਕੋਈ ਵੀ ਬੰਦਾ ਆ ਕੇ ਆਪਣਾ।
ਲੈ ਵੀ ਫਿਰ ਗੌਰੀ ਸਟਾਰਟ ਕਰ ਗਿਆ, ਆਪਾਂ sonalika ਡੀ ਆਈ ਬਿਆਲੀ ਦਿਖਾਈਏ ਪਹਿਲਾਂ।
ਬਿਆਲੀ ਵੀਰੇ।
ਹੂੰ ਕੀ ਕੰਡੀਸ਼ਨ ਹੈ ਫਿਰ ਗੌਰੀ ਇਹਦੀ?
ਹਾਂਜੀ, ਕੰਡੀਸ਼ਨ ਮੂਹਰਲੇ ਟਾਇਰ ਨਵੇਂ ਆ ਵੀਰੇ, ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਨਵੇਂ।
ਅੱਛਾ, ਬਿਲਕੁਲ ਨਵੀਂ ਹੈ ਮੂਰਲੇ ਤਾਂ।
ਹੋਰ ਦੱਸੋ, ਕੰਪਨੀ
ਹੂੰ ਉਹ ਵੀ ਕੰਪਨੀ ਦੇ ਆ ਮਿੱਤਰੋ, ਬੀ ਕੇ ਡੀ ਦੇ ਟਾਇਰ ਹੈ। ਵਾਹ ਜੀ ਵਾਹ, ਬਹੁਤ ਸੋਹਣੇ ਟਾਇਰ ਹੈ।
ਮਗਰਲੇ ਚਾਲੀ ਕੁ ਪੈਸੇ ਟਾਇਰ ਪਏ ਆ,
ਅੱਛਾ, ਮਗਰਲੇ ਵੀ ਐਮ ਆਰ ਐਫ ਕੰਪਨੀ ਦੇ ਹੈ ਨਾ। ਹੂੰ ਤਾਂ ਪਿੱਛੋਂ ਵੀ ਕੰਡੀਸ਼ਨ ਬੜੀ ਬਹੁਤ ਵਧੀਆ ਪਈ ਹੈ ਨਾ।
ਪਿੱਛੋਂ ਵਧੀਆ ਵੀਰੇ। ਆਪਾਂ ਤੁਹਾਨੂੰ ਪਤਾ ਨਾ ਧੋਣਾ ਨਾ ਧੋ ਕੇ ਕਿਤੇ, ਠੀਕ ਹੈ, ਆਪਾਂ ਤਾਂ ਉਵੇਂ ਦਾ ਉਵੇਂ ਦੇਣਾ ਪੰਜ ਚਾਰ ਹਜ਼ਾਰ ਰੁਪਏ ਨਾਲ।
ਹਾਂ, ਉਵੇਂ ਦਾ ਉਵੇਂ ਹੀ ਆ। ਹਾਂ ਹਾਂ ਫਿਰ ਗੌਰੀ ਕੀ ਮਾਡਲ ਹੈ ਇਹ?
ਮਾਡਲ ਵੀਰੇ ਪੰਦਰਾਂ ਪੰਦਰਾਂ ਮਾਡਲ, ਰੇਟ ਦੋ ਲੱਖ ਸੱਤਰ ਹਜ਼ਾਰ ਰੁਪਈਆ, ਨੰਬਰ ਬਾਹਰ ਦਾ,
ਪੰਦਰਾਂ ਮਾਡਲ ਦਿਖਾਉਣੇ ਆਪਾਂ ਹਨਾ। ਹੂੰ ਨੰਬਰ ਬਾਹਰ ਦਾ, ਫਿਰ ਸਾਈਡ ਗੇਅਰਾਂ ਦੇ ਵਿੱਚ ਆ ਗਿਆ ਹਨਾ।
ਨੰਬਰ ਬਾਹਰ ਦਾ, ਸਾਈਡ ਗੇਅਰਾਂ ਦੇ ਵਿੱਚ, ਤੇਲ ਬ੍ਰੇਕਾਂ,
ਕੰਡੀਸ਼ਨ ਓਕੇ ਰਿਪੋਰਟ ਆ, ਕਿਤੋਂ ਕੋਈ ਰੰਗ ਪੇਂਟ ਨਹੀਂ ਕਰਿਆ, ਸਾਰੇ ਦਾ ਸਾਰਾ ਓਰੀਜਨਲ ਹੈ।
ਤੇਲ ਬ੍ਰੇਕਾਂ।
ਤਾਂ ਫਿਰ ਬਈ ਦੋ ਲੱਖ ਸੱਤਰ ਹਜ਼ਾਰ ਦਾ ਡਿਮਾਂਡ ਹੈ, ਤੇ ਫਿਰ ਦੇਣਾ ਕਿੰਨੇ ਦਾ ਹੁਣ?
ਡਿਮਾਂਡ ਦੇ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦਾ।
ਦੋ ਲੱਖ ਪਚਵੰਜਾ ਹਜ਼ਾਰ ਦਾ। ਆਹਾਂ, ਲਓ ਮਿੱਤਰੋ, ਦੋ ਲੱਖ ਪਚਵੰਜਾ ਹਜ਼ਾਰ ਦਾ ਮੰਨ ਕੇ ਚੱਲੋ ਵੀ ਤੁਸੀਂ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਦਿੱਤਾ।
ਹੂੰ ਮੌਕੇ ਤੇ ਹੋਰ ਵੀ ਕੋਈ ਮਾਣ ਤਾਣ ਕਰ ਦਾਂਗੇ ਪੰਦਰਾਂ ਦੇ ਤਾਂ, ਮੌਕੇ ਤੇ ਹੋਰ ਵੀ ਬੰਦੇ ਨਾਲ ਕਰ ਦਾਂਗੇ ਮਾਣ ਤਾਣ, ਤੁਹਾਡੀ ਵੀਡੀਓ ਨੂੰ ਜਿਹੜਾ ਦੇਖਣ ਕਰ ਦਾਂਗੇ।
ਹੂੰ ਹੂੰ ਅੱਛਾ, ਹੋਰ ਮਾਨਤਾਨ ਕਰ ਦਿਓਗੇ? ਠੀਕ ਹੈ ਜੀ, ਠੀਕ ਆ। ਤਾਂ ਫਿਰ ਅੱਗੇ ਦਿਖਾਓ ਗੌਰੀ ਵੀਰੇ sonalika ਤੀਹ ਵਾਲਾ, ਇਹਦੀ ਕੀ ਕੰਡੀਸ਼ਨ ਆ?
sonalika ਤੀਹ ਵਾਲਾ ਵੀਰੇ। ਵੀਰੇ ਟ੍ਰੈਕਟਰ ਦਾ ਗੇਅਰ ਖੁੱਲਿਆ ਨਹੀਂ ਹਾਲ ਤਾਈਂ, ਇੰਜਨ ਪਹਿਲੀ ਵਾਰ ਖੁੱਲਿਆ, ਰਿੰਗ ਗੇਅਰ ਖੁੱਲਿਆ ਨਹੀਂ, ਰਿੰਗ ਸਲੀਮਾਂ ਲੱਗੀਆਂ, ਸ਼ੋਅ ਪੇਂਟ ਆ ਇਕੱਲੀ ਟਰੈਕਟਰ ਦੀ, ਸ਼ੋਅ ਪੇਂਟ ਆ।
ਅੱਛਾ, ਹੂੰ ਗੇਅਰ ਨਹੀਂ ਖੁੱਲਿਆ, ਊਂ ਪੇਂਟ ਹੈ ਹਨਾ, ਸ਼ੋ ਪੇਂਟ ਹੈ। ਹਾਂ ਠੀਕ ਹੈ, ਮੂਰਲੇ ਨੱਬੇ ਆ।
ਮੂਹਰਲੇ ਟਾਇਰ ਹੈਗੇ ਨੱਬੇ ਕੁ ਪੈਸੇ
ਤੇ ਕਿਹੜੀ ਕੰਪਨੀ ਦੇ ਆ?
ਬੀ ਕੇ ਟੀ ਦੇ।
ਬੀ ਕੇ ਟੀ ਦੇ ਜੀ, ਠੀਕ ਹੈ।
ਹਾਂ, ਪਿੱਛੇ ਗੁੜੀ ਦੇ ਤੀਹ ਪੈਂਤੀ ਪੈ ਤੀਹ ਪੈਂਤੀ ਪੈਸੇ।
ਤੇ ਪਿੱਛੇ ਵਾਲੇ ਗੁੱਡੀਅਰ ਦੇ ਹਨਾ, ਪਿੱਛੇ ਵਾਲੇ ਵੀ ਚੰਗੇ ਪਏ ਆ ਤੀਹ ਪੈਂਤੀ ਪੈਸੇ। ਹੂੰ ਤਾਂ ਫਿਰ ਗੌਰੀ ਫਿਰ ਇਹਦਾ ਵੀ ਮਾਡਲ ਕਿੰਨਾ ਇਹ,
ਮਾਡਲ ਆ ਵੀਰੇ ਚਾਰ,
ਤੇ ਫਿਰ ਦੇਣਾ ਕਿੱਥੋਂ ਤਾਈਂ ਹੈ?
ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ, ਦੇ ਦਾਂਗੇ ਡੇਢ ਲੱਖ ਰੁਪਈਏ ਦਾ।
ਡਿਮਾਂਡ ਹੈ, ਤੇ ਫਿਰ ਦੇਣਾ ਬਈ ਡੇਢ ਲੱਖ ਦਾ sonalika ਤੀਹ ਵਾਲਾ।
ਪੰਜ ਹਜ਼ਾਰ ਰੁਪਈਏ ਹੀ ਬਚਣਾ ਵੀਰੇ ਇਹਦੇ ਟਰੈਕਟਰ ਚੋਂ, ਪੰਜ ਹਜ਼ਾਰ ਹੀ ਕੱਢਣਾ ਇਹਦੇ ਚੋਂ।
ਹਾਂ ਹਾਂ ਕੱਢਣਾ ਪੰਜ ਹਜ਼ਾਰ ਰੁਪਈਆ ਹੀ ਆ ਬਾਈ ਹਨਾ। ਠੀਕ ਆ, ਉਹ ਵੀ ਭਲਾਂ ਦੀ ਭਲਾ ਰਸੀਦ ਦੇਖ ਕੇ ਲੈ ਜਾਓ, ਗੌਰੀ ਕਹਿੰਦਾ ਭਲਾਂ ਦੀ ਤੇ ਭਲਾਂ ਦੀ ਬਈ ਉਹ ਤੁਹਾਡੀ ਇੱਛਾ ਹੈ, ਭਲਾਂ ਦੀ ਊਂ ਲੈ ਜਾਓ ਹਨਾ।
ਰਸੀਦ ਦੇਖ ਕੇ ਕੇ ਲੈ ਜਾਓ, ਠੀਕ ਆ। ਉਹਦੀਆਂ ਆਪਾਂ ਵੀਡੀਓ ਦਿਖਾ ਦਾਂਗੇ ਕੰਮ ਕੀਤੇ ਦੀਆਂ ਵੀਰੇ, ਸਮਾਨ ਪਾਏ ਦੀਆਂ।
ਹੂੰ ਠੀਕ ਹੈ ਜੀ, ਠੀਕ ਹੈ। ਤਾਂ ਫਿਰ ਗੌਰੀ ਅੱਗੇ ਹੈ ਸਵਰਾਜ ਸੱਤ ਸੌ ਚੌਵੀ।
ਅੱਗੇ ਸੱਤ ਸੌ ਚੌਵੀ।
ਲਓ ਮਿੱਤਰੋ, ਪੱਠੇ ਪੁੱਠੇ ਢੋਣ ਨੂੰ ਬਹੁਤ ਕੰਮ ਦਿੰਦਾ ਟਰੈਕਟਰ ਹੈ ਨਾ।
ਹਾਂ ਜੀ,
ਹੂੰ ਟਰੈਕਟਰ ਦੀ ਬਈ ਕੰਡੀਸ਼ਨ ਮੈਨੂੰ ਲੱਗਦਾ ਸਾਰਾ ਸਾਰਾ ਓਰੀਜਨਲ ਹੀ ਪਿਆ, ਕਲਰ ਕੁਲਰ ਨਹੀਂ ਕੀਤਾ, ਚਲੋ ਜਿਹੇ ਜਿਹਾ ਹੈ ਉਹੋ ਜਿਹਾ ਹੀ ਹੈ।
ਰਹਿਣ ਵਾਲੀ ਆ ਬਈ, ਰਹਿਣ ਵਾਲਾ ਰਹਿਣ ਵਾਲਾ ਉਹੋ ਜਿਹਾ ਹੀ ਆ।
ਹੂੰ ਫੇਰ ਗੌਰੀ ਇਹਦੇ ਅਗਲੇ ਟਾਇਰ ਤਾਂ ਵੀ ਖਤਮ ਹੈ ਹਨਾ।
ਖਤਮ ਹੈ ਇਹਦੇ।
ਹੂੰ ਤਾਂ ਫਿਰ ਵੀ ਟਾਇਰਾਂ ਦੇ ਹਿਸਾਬ ਨਾਲ ਰੇਟ ਵੀ ਉਹੋ ਜਿਹਾ ਕਰਨਾ ਪਊ ਹਨਾ।
ਰੇਟ ਉਹੋ ਜਿਹਾ ਹੀ ਕਰ ਦਾਂਗੇ ਵੀਰੇ ਯਾਰ, ਉਹੀ ਪਿੱਛੇ ਵਾਲੇ ਹੈਗੇ ਤੀਹ ਪੈਂਤੀ ਪੈਸੇ ਟਾਇਰ।
ਪਿੱਛੇ ਵਾਲੇ ਕਿੰਨੇ ਕੁ ਹੈ? ਤੀਹ ਪੈਂਤੀ ਪੈਸੇ।
ਹੂੰ ਇੰਜਨ ਗੇਅਰ ਦਾ ਟ੍ਰੈਕਟਰ ਸਹੀ ਆ ਵੀਰੇ, ਜਮਾਂ ਸੈਲਫ ਸਟਾਰਟ ਟ੍ਰੈਕਟਰ ਆ।
ਠੀਕ ਹੈ, ਜਮਾ ਓਕੇ ਆ, ਤਸੱਲੀ ਕਰਕੇ ਲੈ ਜੇ ਭਲਾਂ ਦੀ ਆ ਕੇ।
ਤਸੱਲੀ, ਹਾਂ ਤਸੱਲੀ ਕਰਕੇ ਆ ਕੇ ਕੋਈ ਲੈ ਜੇ ਬਾਈ।
ਹੂੰ ਹੂੰ ਫੇਰ ਲੈ ਕੇ ਜਾਵੇ ਹਨਾ।
ਹਾਂ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਜੇ ਬੰਦਾ ਜਿੰਨੇ ਦਾ ਲੈ ਜਾਊ ਉਨੇ ਦਾ ਆਪਾਂ ਨੂੰ ਪੁੱਠਾ ਦੇ ਜੇ ਟ੍ਰੈਕਟਰ।
ਅੱਛਾ, ਇਹ ਹੋਰ ਛੂਟ ਆ।
ਇਹ ਹੋਰ ਛੂਟ ਆ।
ਠੀਕ ਹੈ ਠੀਕ ਹੈ। ਮਾਡਲ ਬਾਨਵੇਂ ਆ ਤੇ ਫਿਰ ਦੇਣਾ ਕਿੰਨੇ ਦਾ ਹੈ?
ਮਾਡਲ ਬਾਨਵੇਂ ਦੇ ਦਾਂਗੇ ਅੱਸੀ ਹਜ਼ਾਰ ਰੁਪਏ ਦਾ। ਹਾਂ ਨਾ ਰੇਟ ਹੀ ਆ ਇਹਦਾ।
ਹਾਂ ਨਾ,
ਹਾਂ ਨਾ ਅਠਾਨਵੇਂ ਹਜ਼ਾਰ ਰੁਪਏ ਰੇਟ ਆ ਪਾਇਆ ਵਾ ਟ੍ਰੈਕਟਰ ਦਾ।
ਹਾਂ ਵੀ ਪਹਿਲਾਂ ਹੀ ਜਾਇਜ਼ ਮੰਗ ਲਿਆ, ਅੱਸੀ ਹਜ਼ਾਰ ਰੁਪਈਆ।
ਪਹਿਲਾਂ ਹੀ ਜਾਇਜ਼ ਮੰਗ ਲਓ ਅੱਸੀ ਹਜ਼ਾਰ ਰੁਪਈਆ।
ਜੇ ਇਹਦੇ ਟਾਇਰ ਪਵਾ ਦੇ ਫੇਰ
ਹਾਂ, ਮਹੀਨੇ ਦੋ ਮਹੀਨਿਆਂ ਨੂੰ ਟਾਇਰ ਪਵਾਉਣੇ ਆ, ਛੇ ਹਜ਼ਾਰ ਰੁਪਏ ਦੇ ਟਾਇਰ ਵਧੀਆ ਕੰਪਨੀ ਦੇ ਪਾ ਕੇ ਦੇ ਦਾਂਗੇ ਛਿਆਸੀ ਹਜ਼ਾਰ ਰੁਪਏ।
ਫਿਰ ਛਿਆਸੀ ਦਾ, ਬਾਕੀ ਮਾਨ ਤਾਨ ਉੱਤੇ ਹੈਗਾ ਹੀ ਹੈ।
ਬਾਕੀ ਕੋਈ ਮਾੜਾ ਪੰਜ ਚਾਰ ਸੌ ਰੁਪਏ ਮਾਣ ਤਾਣਾ, ਇਹ 'ਚ ਬਾਹਲਾ ਹੈ ਨਹੀਂਗਾ।
ਹੂੰ ਹੂੰ
ਬੰਦਾ ਦੋ ਮਹੀਨਿਆਂ ਨੂੰ ਕਹੇ ਵੀ ਮੈਂ ਟ੍ਰੈਕਟਰ ਪੁੱਠਾ ਦੇ ਕੇ ਜਾਣਾ, ਟ੍ਰੈਕਟਰ ਜਿਵੇਂ ਬੰਦਾ ਲਿਆਊ ਉਵੇਂ ਦੇ ਜੇ, ਪੂਰੇ ਦਾ ਪੂਰਾ।
ਗੱਲ ਤੇ ਰਹੀ ਗੌਰੀ ਫਿਰ।
ਗੱਲ ਤੇ ਆ ਜਾਵਾਂ ਮੁੱਕਰਦੇ ਨਹੀਂ। ਹੋਰ ਦੱਸੋ ਬਾਈ,
ਲਓ ਮਿੱਤਰੋ, ਗੱਲ ਤੇ ਆ ਬਾਈ, ਕਿਉਂਕਿ ਗੱਲ ਤੇ ਤਾਂ ਕਿਉਂਕਿ ਚੀਜ਼ ਖਰੀ ਹੈ ਤਾਂ ਯਕੀਨ ਹੈ ਹਨਾ, ਇਹ ਗੱਲ ਆ।
ਯਕੀਨ ਆ ਅੱਗੇ ਤੁਹਾਨੂੰ ਪਤਾ ਆਪਾਂ ਮੁੱਕਰੇ ਨਹੀਂ ਗੇ।
ਫੋਨ ਨੰਬਰ ਦੱਸ ਦੇ ਫਿਰ ਆਪਣਾ ਗੌਰੀ।
ਹੁਣ ਪਚਾਸੀ ਨੌ ਸੌ ਦਸ ਜ਼ੀਰੋ ਸਤਾਹਠ ਤੀਹ ਬਾਈ।
ਓਕੇ, ਲਓ ਵੀ ਪਚਾਸੀ ਨੌ ਸੌ ਦਸ ਜ਼ੀਰੋ ਸਤਾਹਠ ਦੀ ਗੱਲਬਾਤ ਕਰ ਸਕਦੇ ਹੋ ਮਿੱਤਰੋ।
ਠੀਕ ਗੱਲ।